ਇੱਧਰ ਛੋਟੀ ਭੈਣ ਕਿਵੇਂ ਆ? ਸੈੱਟ ਆ? ਦੀਂਹਦਾ ਨਹੀਂ, ਹੱਥ ਹੀ ਹੱਥ ਦੀਂਹਦਾ ਮਾੜਾ ਜਿਹਾ। ਲਓ ਬਈ, ਅੱਜ ਤਿੰਨੇ ਭੈਣ ਭਰਾ ਹੋ ਗਏ ਇਕੱਠੇ ਤੇ ਨਾਲ ਨਿਆਣੇ ਆ। ਮੇਰਾ ਬਾਲ ਬੱਚਾ ਹਜੇ ਘਰੇ ਆ ਤੇ ਬਸ ਇਹ ਹੁਣ ਛੱਡਣੇ ਮੈਂ ਚਲੀ ਜਾ ਕੇ ਉੱਤੇ। ਤਾਂ ਕਿੱਦਾਂ, ਘੈਂਟ ਹੋ, ਠੀਕ ਠਾਕ ਹੋ ਸਾਰੇ ਜਾਣੇ? ਤੇ welcome ਕਰਦੇ ਆ Jass Salina Vlog channel ਤੇ ਤੁਹਾਡਾ। ਤੇ ਅੱਜ ਗੱਡੀ 'ਚ ਆਪਾਂ ਇਕੱਲੇ ਹੀ ਆ। ਜੂਨ ਦੀਆਂ ਛੁੱਟੀਆਂ ਚੱਲ ਰਹੀਆਂ ਨੇ ਤੇ ਬਈ ਭੈਣ ਭਰਾ ਸਾਰੇ ਇਕੱਠੇ ਹੋਣ ਲੱਗੇ ਆ, ਫੇਰ ਘਰੇ ਰੌਣਕ ਲੱਗਣ ਲੱਗੀ ਆ ਪੂਰੀ। ਆਪਣੇ ਬਾਲ ਬੱਚਾ ਸਾਰੇ ਨਾਨਕੇ ਆਉਣਗੇ ਅੱਜ। ਸੋ ਵੱਡੀ ਭੈਣ ਨੂੰ ਚੱਲਿਆ ਮੈਂ ਲੈਣ, ਕਿਉਂਕਿ ਪਹਿਲਾਂ ਇਲੈਕਸ਼ਨ ਸੀਗਾ, ਕੱਲ੍ਹ ਵੋਟਾਂ ਪੈ ਕੇ ਹਟੀਆਂ ਤੇ ਵੋਟਾਂ ਦੀ ਡਿਊਟੀ ਸੀ ਉਹਨਾਂ ਦੀ। ਹੁਣ ਹੋ ਗਿਆ ਫ੍ਰੀ ਉਹ, ਤੇ ਹੁਣ ਆਪਾਂ ਅੱਜ ਲੈਣ ਚੱਲੇ ਆ ਹਿੰਮਤਪੁਰੇ ਨੂੰ। ਉਸ ਤੋਂ ਬਾਅਦ ਫਿਰ ਆਪਾਂ ਜਾਣਾ ਬੀੜ ਰਾਊਕੇ, ਉੱਥੇ ਛੋਟੀ ਭੈਣ ਆ। ਸੋ ਵੱਡੀ ਭੈਣ ਨੂੰ ਲੈਣ ਆਇਆ ਹੋਇਆ ਸੀਗਾ, ਰਸਤੇ ਛੋਟਾ ਉਹਨਾਂ ਦਾ ਪਿੰਡ ਆਉਂਦਾ ਛੋਟੀ ਭੈਣ ਕਾ, ਨਾਲ ਹੀ ਅੱਜ ਉਹਨਾਂ ਨੂੰ ਲੈ ਕੇ ਜਾਣਾ, ਠੀਕ ਆ। ਤੇ ਘਰੇ ਦੇਖਿਓ ਪੂਰੀ ਰੌਣਕ ਲੱਗਣੀ ਆ। ਤੇ ਹੁਣ ਆਪਾਂ ਚੱਲੇ ਆਂ ਵੱਡੀ ਭੈਣ ਕੋਲੇ ਤੇ ਨਾਲੇ ਦਿਖਾਉਣੇ ਤੁਹਾਨੂੰ ਘਰ, ਜਿਹੜੀ ਕੋਠੀ ਬਣ ਰਹੀ ਸੀ। ਸਾਰੇ ਜਣੇ ਵਲੌਗ ਨੂੰ ਕੰਟੀਨਿਊ ਕਰਿਓ ਵੀ ਕਿਵੇਂ ਲੱਗਦੀ ਆ। ਜਦੋਂ ਲੈਂਟਰ ਪੈਂਦਾ ਸੀ ਉਦੋਂ ਤੁਸੀਂ ਵੀਡੀਓ ਦੇਖੀ ਆ। ਨਕਸ਼ਾ ਕੀਤਾ ਸਿਲੈਕਟ ਆਪਾਂ, ਤੇ ਹੁਣ ਜਾ ਕੇ ਤੁਹਾਨੂੰ ਦਿਖਾਉਣੇ ਆ ਵੀ ਕਿਹੋ ਜਿਹੀ ਲੁੱਕ ਆਈ ਆ, ਕਿੰਨਾ ਕਿਵੇਂ ਲੱਗਦੀ ਆ, ਠੀਕ ਆ। ਸਾਰੇ ਜਣੇ ਕਰਿਓ ਕੰਟੀਨਿਊ। ਤੇ ਆਪਾਂ ਚੱਲਦੇ ਹੁਣ ਇਸ ਟਾਈਮ ਹਿੰਮਤਪੁਰੇ। ਹਿੰਮਤਪੁਰੇ ਜਾ ਕੇ ਤੁਹਾਨੂੰ ਕੋਠੀ ਦਿਖਾਉਣੇ ਆ ਤੇ ਫਿਰ ਆਪਾਂ ਭਾਣਜੀ ਨੂੰ ਤੇ ਭੈਣ ਨੂੰ ਲੈ ਕੇ ਫਿਰ ਆਪਾਂ ਚੱਲਾਂਗੇ ਵਾਪਸ, ਠੀਕ ਆ। ਅੱਜ ਦਾ ਵਲੌਗ ਹੈਗਾ ਇਸੇ ਆਧਾਰ ਤੇ। ਦਿਲ ਕਰੀ ਜਾਂਦਾ ਸੀਗਾ, ਭੈਣ ਭਰਾ ਇਕੱਠੇ ਨਹੀਂ ਨਾ ਹੋਏ, ਕਿਉਂਕਿ ਛੁੱਟੀਆਂ ਜਦੋਂ ਹੁੰਦੀਆਂ ਕਿ ਮਸਾਂ ਹੀ ਸਬੱਬ ਮਿਲਦਾ ਇਕੱਠੇ ਹੋਣ ਦਾ। ਸਾਰੇ ਆਪਦੀ ਆਪਦੀ ਲਾਈਫ ਦੇ ਵਿੱਚ, ਜਦੋਂ ਮੈਰਿਜਾਂ ਹੋ ਜਾਂਦੀਆਂ ਨੇ, ਸਾਰੇ ਆਪੋ ਆਪਣੀ ਲਾਈਫ ਦੇ ਵਿੱਚ ਬਿਜ਼ੀ ਹੋ ਜਾਂਦੇ ਨੇ, ਹਨਾ। ਸੋ ਇੱਕ ਜੂਨ ਦੀਆਂ ਛੁੱਟੀਆਂ ਹੀ ਹੁੰਦੀਆਂ ਜਦੋਂ ਸਾਰਿਆਂ ਨੇ ਇਕੱਠੇ ਹੋਣਾ ਹੁੰਦਾ। ਤੇ ਭੈਣ ਛੋਟੀ ਨੇ ਵੀ ਇੰਗਲੈਂਡ ਵਾਪਸ ਚਲਿਆ ਜਾਣਾ 18 ਤਰੀਕ ਨੂੰ, ਉਹ ਵੀ ਵਾਪਸ ਜਾ ਰਹੇ ਆ। ਤੇ ਫਿਰ ਹੁਣ ਥੋੜ੍ਹੇ ਦਿਨ ਸਾਡੇ ਕੋਲੇ ਇਕੱਠੇ ਬਿਤਾਉਣ ਵਾਸਤੇ, ਠੀਕ ਆ। ਉਹ ਕਹਿੰਦੇ ਅਸੀਂ ਆ ਜਾਣਗੇ, ਫਿਰ ਮੇਰਾ ਜੀਅ ਕੀਤਾ, ਮੈਂ ਕਿਹਾ ਮੈਂ ਪਹਿਲਾਂ ਹੀ ਲੈ ਆਉਣੀ ਆ ਜਾ ਕੇ। ਉਹਨਾਂ ਨੇ ਇੱਕ ਅੱਧੇ ਦਿਨ ਤੇ ਬਾਅਦ ਚ ਆਉਣਾ ਸੀਗਾ, ਫਿਰ ਮੈਂ ਕਿਹਾ ਮੈਂ ਅੱਜ ਮੈਂ ਆਪ ਜਾ ਕੇ ਲੈ ਕੇ ਆਉਣਾ। ਹੁਣ ਮੈਂ ਗੱਡੀ ਲੈ ਕੇ ਆਇਆ, ਠੀਕ ਆ। ਓਕੇ, ਸਾਰੇ ਜਣੇ ਤੁਸੀਂ ਵੀ ਜਿੰਨੇ ਵਲੌਗ ਵੇਖਦੇ ਆ ਨਾ, ਆਪਣੀਆਂ ਭੈਣਾਂ ਨੂੰ ਲੈ ਆਓ ਬਈ ਘਰੇ, ਠੀਕ ਆ। ਗੁੱਸੇ ਗਿਲੇ ਨਹੀਂ ਇੰਨੇ ਕਰੀਦੇ ਹੁੰਦੇ, ਠੀਕ ਆ। ਭੈਣ ਭਰਾਵਾਂ ਦਾ ਰਿਸ਼ਤਾ ਉਹ ਭੈਣ ਭਰਾਵਾਂ ਦਾ ਹੀ ਹੁੰਦਾ, ਠੀਕ ਆ। ਸਾਰੇ ਗੁੱਸੇ ਗਿਲੇ ਭੁਲਾ ਕੇ ਜਿੰਨੇ ਮੇਰੇ ਵੀਰ ਵੀਡੀਓ ਦੇਖਦੇ ਆ ਨਾ, ਗੱਡੀ ਚੱਕੋ ਤੇ ਆਪਦੀਆਂ ਭੈਣਾਂ ਨੂੰ ਲੈ ਕੇ ਆਓ। ਜਿਹਦੇ ਕੋਲੇ ਮੋਟਰਸਾਈਕਲ ਆ, ਮੋਟਰਸਾਈਕਲ ਲੈ ਜਾਓ, ਜਿਹਦੇ ਕੋਲੇ ਸਾਈਕਲ ਆ, ਉਹ ਸਾਈਕਲ ਲੈ ਜਾਵੇ, ਜਿਹਦੇ ਕੋਲੇ ਬੱਸ ਆ, ਉਹ ਬੱਸ ਤੇ ਜਾ ਕੇ ਲੈ ਜਾਵੇ, ਠੀਕ ਆ। ਸੋ ਸਾਰੇ ਜਾਣੇ ਆਪਦੇ ਭਾਣਜੇ ਭਾਣਜੀਆਂ ਨੂੰ ਆਪਦੇ ਕੋਲੇ ਲੈ ਕੇ ਆਓ, ਚਾਹੇ 2-4 ਦਿਨ। ਹਾਂ, ਉਹ ਤੁਹਾਡੀ ਗੱਲ ਨਾਲ ਸਹਿਮਤ ਆ ਕਿ ਖਰੂਦ ਬਹੁਤ ਮੱਚਿਆ ਜਾਂਦਾ, ਕਿ ਨਾਨਕਿਆਂ ਦੀ ਵਾਟ ਲੱਗ ਜਾਂਦੀ, ਜਵਾਕ ਸ਼ੋਰ ਬਹੁਤ ਕਰਦੇ ਆ, ਰੌਲਾ ਬਹੁਤ ਪਾਉਂਦੇ ਆ, ਪਰ ਬੱਚਿਆਂ ਨਾਲ ਹੀ ਰੌਣਕ ਹੁੰਦੀ ਆ, ਠੀਕ ਆ। ਇੰਨਾ ਕੰਮ ਜ਼ਰੂਰ ਕਰਨਾ ਜਿੰਨੇ ਮੈਨੂੰ ਫੋਲੋ ਕਰਦੇ ਨੇ, ਜਿੰਨੇ ਮੈਨੂੰ ਪਿਆਰ ਕਰਦੇ ਨੇ, ਠੀਕ ਆ। ਸਾਰੇ ਜਾਣੇ ਅੱਜ ਨਹੀਂ ਤਾਂ ਕੱਲ ਫਿਰ ਤੁਸੀਂ ਜ਼ਰੂਰ ਜਾ ਕੇ ਆਪਦੀਆਂ ਭੈਣਾਂ ਨੂੰ ਲੈ ਕੇ ਆਓ, ਠੀਕ ਆ। ਜੂਨ ਦੀਆਂ ਛੁੱਟੀਆਂ, ਨਾਲੇ ਗਰਮੀ ਗਰਮੀ, ਇਕੱਠੇ ਅੰਦਰ ਆਪਾਂ ਰਹਿਣਾ ਹੁੰਦਾ ਨਾ, ਸਾਰੇ ਇੰਜੋਏ ਕਰ ਲੈਂਦੇ ਨਾ, ਹੱਸ ਖੇਡ ਲੈਂਦੇ ਆ, ਠੀਕ ਆ। ਤੇ ਆਓ ਆਪਾਂ ਚੱਲਦੇ ਹਾਂ ਹੁਣ ਹਿੰਮਤਪੁਰੇ ਤੇ ਦਿਖਾਉਣੇ ਤੁਹਾਨੂੰ ਭੈਣ ਦਾ ਘਰ ਕਿੰਨਾ ਕੁ ਬਣ ਗਿਆ, ਠੀਕ ਆ। ਤੇ ਨਾਲੇ ਉਹਨਾਂ ਨੂੰ ਲੈ ਕੇ ਆਉਣੇ ਆ ਆਪਾਂ ਵਾਪਸ ਪਿੰਡ ਨੂੰ, ਠੀਕ ਆ ਜੀ। ਵਾਪਸ ਨਹੀਂ, ਉਹਨਾਂ ਨੂੰ ਛੁੱਟੀਆਂ ਕੱਟਣ ਵਾਸਤੇ ਪਿੰਡ ਲੈ ਕੇ ਆਉਣੇ ਆ, ਠੀਕ ਆ। ਲਓ ਜੀ, ਪਹੁੰਚ ਗਏ ਆ ਆਪਾਂ ਹਿੰਮਤਪੁਰਾ ਪਿੰਡ ਦੇ ਵਿੱਚ। ਹਿੰਮਤਪੁਰਾ ਅੱਗੇ ਸੜਕ ਹੀ ਪੱਟੀ ਪਈ ਆ ਸਾਰੀ, ਪਤਾ ਨਹੀਂ ਲੰਘਿਆ ਜਾਣਾ ਕਿ ਨਹੀਂ ਜਾਣਾ। ਮੇਰੇ ਹਿਸਾਬ ਨਾਲ ਰਸਤਾ ਹੀ ਬਲੌਕ ਹੋ ਗਿਆ। ਰਾਹ ਹੀ ਬੰਦ ਹੋਇਆ ਪਿਆ। ਹੁਣ ਕਿੱਥੋਂ ਦੀ ਜਾਵਾਂਗੇ, ਕਿੱਥੋਂ ਦੀ? ਲਾਲ ਝੰਡੀਆਂ ਬੰਨ੍ਹਤੀਆਂ ਜੀ। ਹੁਣ ਲੱਗਦਾ ਇੱਧਰ ਦੀ ਰਾਹ ਹੈਗਾ ਦਿੱਤਾ ਹੋਇਆ ਕਿੱਥੋਂ ਦੀ ਕੋਈ। ਲੋ ਵੀ ਰਸਤਾ ਇੱਧਰੋਂ ਵੀ ਬੰਦ ਹੋਇਆ ਪਿਆ ਤੇ ਭੈਣ ਦੇ ਪਿੰਡ ਜਾਣ ਵਾਲਾ ਰਾਹ ਬੰਦ ਹੋਇਆ ਪਿਆ। ਹੁਣ ਪਿੰਡ ਕਿਵੇਂ ਪਹੁੰਚਾਂਗੇ? ਲੱਗਦਾ ਵਾਪਸ ਮੁੜਨਾ ਪੈਣਾ, ਉਤਲੇ ਪਾਸੇ ਦੀ ਹੋਰ ਰਾਹ ਲੰਘਣਾ ਪੈਣਾ। ਇੱਧਰ ਨੂੰ ਰਾਹ ਸਾਰੇ ਬੰਦ ਕੀਤੇ ਪਏ ਆ। ਲਓ ਵੀ ਜਿੱਧਰ ਨੂੰ ਜਾਈਦਾ ਉੱਧਰ ਹੀ ਰਸਤਾ ਬੰਦ ਕੀਤਾ ਪਿਆ। ਇੱਥੇ ਰੋੜਾ ਰੱਖਿਆ ਹੋਇਆ ਮੂਹਰੇ ਸਾਹਮਣੇ, ਪਰ ਗੱਡੀ ਲੰਘ ਜਾਣੀ ਆਪਣੀ, ਲੰਘੂ ਪੂਰੀ ਪੂਰੀ ਹੋਈ। ਆ ਲੈ ਚੱਕ। ਹਾਂਜੀ ਦੋਸਤੋ, ਤੁਹਾਨੂੰ ਕੋਠੀ ਦਿਖਾਉਣੇ ਆ ਆਪਣੀ ਕਿ ਮਿਸਤਰੀ ਪਲਾਸਟਰ ਕਰਨ ਲੱਗੇ ਹੋਏ ਆ। ਤੇ ਅੱਗੇ ਤੁਹਾਨੂੰ ਪਹਿਲਾਂ ਵਲੌਗ ਦਿਖਾਇਆ ਸੀਗਾ, ਉਹਦੇ ਵਿੱਚ ਆਪਾਂ ਲੈਂਟਰ ਪਾ ਰਹੇ ਸੀ ਉਦੋਂ। ਮੇਰਾ ਵੀ ਗੇੜਾ ਕਾਫੀ ਟਾਈਮ ਬਾਅਦ ਵੱਜਿਆ। ਹੁਣ ਕੰਮ ਵਾਹਵਾ ਬਣ ਜਾਂਦਾ ਮਿਸਤਰੀਆਂ ਦਾ, ਮਤਲਬ ਕਿ ਪਲਾਸਟਰ ਕਰਨ ਦੇ ਦਿਨ ਵਾਹਵਾ ਲੱਗ ਜਾਣੇ ਹਜੇ ਵੀ। ਤੇ ਆਹ ਡਿਜ਼ਾਈਨ ਦੇਖੋ, ਫਸਟ ਐਂਟਰੀ ਜਿਹੜੀ ਆਪਾਂ ਰੱਖੀ ਆ ਆਪਣੇ ਅੰਦਰ ਵੜਨ ਵਾਸਤੇ ਐਂਟਰੀ ਅਲੱਗ ਹੈਗੀ ਇੱਧਰ, ਤੇ ਜਿਹੜਾ ਪੋਰਚ ਆਪਾਂ ਗੱਡੀ ਦਾ ਅਲੱਗ ਰੱਖਿਆ ਹੋਇਆ ਸੀਗਾ। ਨਹੀਂ ਆਮ ਕੀ ਹੁੰਦਾ, ਉੱਥੇ ਪੋਰਚ ਹੁੰਦਾ, ਉੱਥੇ ਐਂਟਰੀ ਹੁੰਦੀ ਹੈ, ਜਿਹਦੇ ਕਰਕੇ ਕਿ ਆਪਣੀ ਜਦੋਂ ਗੱਡੀ ਖੜੀ ਹੁੰਦੀ ਅੰਦਰ ਵੜਨ ਨੂੰ ਜਗ੍ਹਾ ਨਹੀਂ ਮਿਲਦੀ, ਹਨਾ। ਸੋ ਇਹ ਵਾਲੀ ਐਂਟਰੀ ਮੇਨ ਰੱਖੀ ਹੋਈ ਆ। ਜਦੋਂ ਤੇ ਟਾਈਲਾਂ ਟੂਲਾਂ ਲੱਗ ਗਈਆਂ ਤੇ ਫਿਰ ਘੈਂਟ ਗੱਲਬਾਤ ਬਣ ਜਾਣੀ ਆ। ਉੱਪਰ ਇਹ ਪਲਾਸਟਰ ਰਹਿੰਦੀ, ਇਹ ਅੰਦਰੋਂ ਵੀ ਰਹਿੰਦੀ ਆ, ਬਰਾਂਡਾ ਵੀ ਜਿਹੜਾ ਪੋਰਚ ਹੈਗਾ ਆਪਣਾ ਗੱਡੀ ਵਾਲਾ ਹੀ ਸਾਰਾ ਰਹਿੰਦਾ ਪਲਾਸਟਰ ਕਰਨ ਵਾਲਾ। ਤੇ ਇਸ ਸਾਈਡ ਤੋਂ ਵੀ ਤੁਹਾਨੂੰ ਇਸ ਐਂਗਲ ਤੋਂ ਵੀ ਦਿਖਾਉਣਾ ਮੈਂ, ਇਹ ਚਾਰ ਦੀਵਾਰੀ ਕਰਨਾ ਹੀ ਰਹਿੰਦੀ ਆ। ਇਧਰਲਾ ਸਾਈਡ ਤੁਸੀਂ ਦੇਖ ਪਾਓਗੇ, ਦੱਸਿਓ ਕਮੈਂਟ ਕਰਕੇ ਕਿਵੇਂ ਲੱਗਦੀ ਆ। ਬਾਹਲੀ ਵੱਡੀ ਕੋਠੀ ਵੀ ਨਹੀਂ, ਪਰ ਦੇਖਣ ਨੂੰ ਬਹੁਤ ਵੱਡੀ ਲੱਗਦੀ ਆ। ਆਹ ਸਾਈਡ ਦੇਖ ਸਕਦੇ ਤੁਸੀਂ। ਇੱਥੇ ਸਾਰੀ ਟਾਇਲ ਲੱਗੂਗੀ, ਜਿੱਥੇ ਮਤਲਬ ਕਿ ਲਾਈਨਾਂ ਖਿੱਚੀਆਂ ਹੋਈਆਂ ਨੇ, ਇਹ ਸਾਰੀ ਟਾਇਲ ਆਉਣੀ ਆ।
ਜੋ ਚਾਰ ਦੀਵਾਰੀ ਹੋ ਗਈ ਫਿਰ ਪੂਰੀ ਗੱਲ ਬਣ ਜਾਣੀ ਆ ਪ੍ਰੋਪਰ। ਜਦੋਂ ਲਾਈਟਾਂ ਲੋਟਾਂ ਵਿੱਚ ਲੱਗ ਗਈਆਂ ਫਿਰ ਤੁਹਾਨੂੰ ਉਦੋਂ ਫਿਰ ਦਿਖਾਵਾਂਗੇ, ਕਿਉਂਕਿ ਹਜੇ ਮੇਰੇ ਹਿਸਾਬ ਨਾਲ 6 ਮਹੀਨੇ ਲੱਗ ਜਾਣੇ ਇਹਨੂੰ ਰੈਡੀ ਹੋਣ ਤੇ। ਇੱਧਰਲਾ ਸਾਈਡ ਪਲਾਸਟਰ ਕਰਨ ਵਾਲਾ ਰਹਿੰਦਾ ਵਾ ਤੇ ਆਹ ਦੂਸਰੀ ਸਾਈਡ ਆ ਗਈ ਆਪਣੀ, ਠੀਕ ਆ। ਫਿਰ ਮੈਂ ਤੁਹਾਨੂੰ ਉੱਪਰੋਂ ਜਾ ਕੇ ਵੀ ਦਿਖਾਊਂਗਾ ਤੇ ਅੰਦਰੋਂ ਥੱਲੋਂ ਥੱਲੋਂ ਤਾਂ ਪਲਾਸਟਰ ਸਾਰੀ ਕੋਠੀ ਆਪਣੀ ਹੋ ਗਈ ਆ। ਕੰਮ ਚੱਲੀ ਜਾਂਦਾ ਉੱਪਰ ਵੀ ਜੋਰਾਂ ਸ਼ੋਰਾਂ ਤੇ। ਆ ਦੇਖੋ ਉੱਪਰਲਾ ਮਾਹੌਲ ਦੇਖੋ। ਜਦੋਂ ਪੂਰੀ ਰੈਡੀ ਹੋ ਗਈ ਤੇ ਫਿਰ ਤੁਸੀਂ ਦੇਖੋ ਕੀ ਚੀਜ਼ ਬਣਨੀ ਆ, ਇਹ ਕੋਠੀ ਪੂਰੀ ਘੈਂਟ ਬਣ ਜਾਣੀ ਆਪਣੀ। ਆ ਵਿਹੜਾ ਹੀ ਵਾਧੂ ਖੁੱਲ੍ਹਾ ਡੁੱਲਾ ਬਣ ਗਿਆ ਤੇ ਪਲਾਸਟਰ ਹੋਈ ਜਾਂਦਾ ਹੁਣ, ਮਿਸਤਰੀ ਪਲਾਸਟਰ ਕਰਨ ਤੇ ਲੱਗੇ ਹੋਏ ਆ। ਤੇ ਆਪਾਂ ਜਿਹੜਾ ਬੁਟੀਕ ਤਿਆਰ ਹੋਇਆ, ਆਪਾਂ ਵੀ ਉੱਪਰ ਉਹਦੀ ਛੱਤ ਸੇਮ ਹੀ ਲਾਉਣੀ ਹੈ ਇਹਦੇ ਨਾਲ ਦੀ। ਇਹ ਉੱਪਰ ਲੱਗਣਗੀਆਂ ਤਾਂ ਕੋਠੀ ਦੇ ਤਾਂ ਛੱਤ ਦੇ ਉੱਪਰ, ਜਿਹੜੀ ਉੱਪਰਲੀ ਮੰਜ਼ਿਲ ਹੈ ਇਸ ਤੇ ਤਾਂ ਪਾਵੇ ਲੱਗਣਗੇ। ਤੇ ਆਹ ਜਾਲੀਆਂ ਜਿਹੜੀਆਂ ਬਹੁਤ ਘੈਂਟ ਆ, ਜੇ ਲੱਗੀ ਆ ਉਦੋਂ ਦੇਖੋ ਕਿੰਨੀ ਘੈਂਟ ਬਣਦੀ ਗ੍ਰੇਸ ਇਹ ਚੀਜ਼ ਦੀ, ਨਾਲੇ ਕੰਮ ਵੀ ਸਸਤਾ ਇਹ ਵਾਲਾ। ਦੋਸਤੋ ਲਓ ਜੀ, ਵੱਡੀ ਭੈਣ ਨੂੰ ਮਿਲੋ। ਤੇ ਆ ਜਮੂਰਾ ਲੈ ਆਂਦਾ ਅਸੀਂ ਇੱਕ, ਇਹ ਚੱਲਿਆ ਨਾਨਕੀ, ਭਾਣਜੀ ਆ ਮੇਰੀ, ਠੀਕ ਆ। ਵੱਡੀ ਭੈਣ ਨੂੰ ਨਾਲ ਲੈ ਲਿਆ, ਹੁਣ ਜਾਣਾ ਆਪਾਂ ਛੋਟੀ ਭੈਣ ਕੋਲੇ। ਗਰਮੀ ਬਹੁਤ ਜ਼ਿਆਦੇ ਆ ਤੇ ਉਧਰ ਘਰੇ ਮਿਸਤਰੀਆਂ ਨੇ ਵੀ ਪੂਰੀ ਇਦਾਂ ਗਰਮੀ ਦੇ ਵਿੱਚ ਪੂਰੀ ਵਾਟ ਲਵਾ ਰੱਖੀ ਆ ਵੀ ਬਹੁਤ ਗਰਮੀ ਆ। ਸਹੀ ਗੱਲ ਆ, ਉੱਥੇ ਤਾਂ ਬਹੁਤ, ਮੈਨੂੰ ਤਾਂ ਬਹੁਤ ਗਰਮੀ ਲੱਗੀ ਉੱਥੇ ਆ ਕੇ।
ਸਾਡੇ ਅਸੀਂ ਤਾਂ ਵੀ ਰੋਜ਼ ਹੀ ਹੋ ਗਈ।
ਹੂੰ ਤੁਹਾਡਾ ਫਿਰ ਐਂ ਨਾ ਕਮਰਾ ਰਹਿ ਗਿਆ ਇੱਕ ਹੀ, ਬਾਕੀ ਸਾਰਾ ਢਾਹ ਤਾ।
ਉਹਨੂੰ ਸੇਕ ਜ਼ਿਆਦਾ ਗਰਮੀ
ਹੁਣ ਸਾਰੇ ਆ ਸੂਰਜ ਉਹ ਇੱਕ ਕਮਰੇ ਦੀ ਜ਼ੋਰ ਲਾਈ ਜਾਂਦਾ ਹਨਾ ਜੀ, ਹਨਾ ਇਹ ਉਹ ਜੈਸ਼ ਹੁਣ ਕਿੱਥੇ ਜਾਣਾ?
ਇੱਧਰ।
ਐਸ਼ ਦਾ ਵੀ ਦੋ ਤਿੰਨ ਕਾਲਾਂ ਆ ਗਈਆਂ ਵੀ ਛੇਤੀ ਲੈ ਕੇ ਆਓ ਕਾਕਿਆਂ ਨੂੰ, ਕਦੋਂ ਆਉਣਗੇ। ਤੇ ਬਸ ਹੁਣ ਛੋਟੀ ਭੈਣ ਨੂੰ ਨਾਲ ਲੈ ਕੇ, ਅਮਾਨਤ ਨੂੰ ਐਂਡ ਪੰਜਾਬ ਸਿੰਘ ਨੂੰ, ਠੀਕ ਆ। ਹੁਣ ਨਾਨਕਿਆਂ ਦੇ ਘਰੇ ਸ਼ੈਬਰਾਂ ਲੱਗਣੀਆਂ ਨੇ ਪੂਰੀਆਂ, ਬੱਚਾ ਪਾਰਟੀ ਆ ਸਾਰਾ।
ਮਾਮੇ ਦਾ ਲਹੂ, ਮਾਮਾ ਵੇਖੀ ਤੰਗ ਹੁੰਦਾ ਕਿਵੇਂ, ਓਏ ਕਦੋਂ ਜਾਓਗੇ?
ਨਹੀਂ ਆਏ ਨੇ ਤਾਂ ਕਹਿੰਦਾ ਮਾਮਾ ਵਿਚਾਰਾ ਆਪ ਲੈਣ ਆਇਆ, ਵੇਖ ਲਓ ਗੱਡੀ ਤੇ ਹੈਂ। ਸਹੀ ਆ, ਚਲੋ ਕੋਈ ਨਹੀਂ, ਆ ਹੁੰਦਾ ਹੀ ਆ, ਨਾਨਕੇ ਆ ਫਿਰ ਵੀ ਹਨਾ। ਨਾਨਕੇ ਆਏ ਨੇ, ਨਾਨਕੇ ਨਹੀਂ ਆਏ, ਨਾਨਕੇ ਤੁਸੀਂ ਆਏ ਹੋ ਨਾ।
ਪੁਲਿਸ ਵਾਲੇ ਦੇ ਕਹਿਣ ਨੂੰ ਆ ਕੇ ਨਾਨਕਾ ਮਿਲ ਕਹਿੰਦਾ।
ਆਓਗੇ ਨਾਨਕਾ ਮੇਲ ਕਦੋਂ ਦੀ ਕਹਿੰਦੀ ਸੀ।
ਵੋਟਾਂ ਵਾਲਾ ਸਮਾਨ ਚੱਕੀ ਲਈ ਜਾਣ, ਨਾਲੇ ਨਾਲੇ ਕਹੀ ਜਾਣਗੇ ਤੇ ਆ ਕੇ ਨਾਨਕਾ ਮਿਲ। ਮੈਨੂੰ ਬੜਾ ਹਾਸਾ ਆਵੇ ਉਹਨਾਂ ਦੇ ਵਿਚਾਰੇ ਦੇ ਹੱਥ 'ਚ ਦੋਵਾਂ ਪਾਸੇ ਮਸ਼ੀਨਾਂ ਫੜੀਆਂ ਹੋਈਆਂ, ਪੰਜਾਬ ਪੁਲਿਸ ਨੂੰ ਵੀ ਭਾਰੀ ਮਾਰਦੀ ਪਈ ਪਈ ਹੈ।
ਤੁਹਾਡੇ ਨਜ਼ਾਰੇ ਸੀ ਵੈਸੇ ਅੰਦਰ ਤੁਹਾਡੇ ਇਹ ਵੱਡੀ ਭੈਣ ਦੀ ਲੱਗੀ ਡਿਊਟੀ ਵੋਟਾਂ ਦੇ ਵਿੱਚ, ਮੌਜ ਨਾਲ ਅੰਦਰ ਕੁਰਸੀ ਤੇ ਬੈਠੇ ਸੀ, ਬਾਹਰ ਬਾਕੀ ਸਾਰੇ ਧੁੱਪੇ ਲਾਈਨਾਂ 'ਚ ਲੱਗੇ ਬੰਦੇ।
ਨਹੀਂ ਮੌਜ, ਨਹੀਂ ਮੌਜ ਸੀ ਸਾਡੇ ਤਾਂ ਇੱਥੇ ਨਿਹਾਲ ਸਿੰਘ ਵਾਲੇ ਚ ਸੀ, ਉੱਥੇ ਲਾਈਟ ਦੀ ਇੰਨੀ ਪ੍ਰੋਬਲਮ ਸੀ, ਟਰਾਂਸਫਾਰਮ ਦੀ, ਉਹ ਜਮਾ ਡਿਮ ਲਾਈਟ, ਨਾ ਪੱਖੇ ਕੁਛ ਵੀ ਕਰਨ।
ਹੂੰ ਠੀਕ ਆ।
ਤੇ ਆ ਮੌਜ ਕਾਹਦੀ ਆ? ਛਾਈ।
ਸ਼ਾਹੀ ਹੱਥਾਂ ਤੇ ਮੈਂ ਕਹਿੰਦਾ ਮਹਿੰਦੀ ਲੱਗੀ ਵੀ ਆ।
ਸ਼ਾਹੀ ਹੈ, ਦੇਖ ਤਾਂ ਸਹੀ, ਸਾਰਾ ਦਿਨ ਨਹੀਂ।
ਇੱਕ ਦੋ ਦਿਨ ਮੂੰਹ ਤੇ ਵੀ ਕਹਿੰਦੀ ਮੇਰੇ ਲੱਗ ਗਈ ਸੀਗੀ।
ਗਰਮੀ ਬਾਹਲੀ ਸੀ, ਖਾਜ ਹੁੰਦੀ ਸੀ।
ਆ ਜਿਹੜੀ ਸ਼ਾਹੀ ਹੈ ਨਾ, ਜਿਹੜੀ ਆ ਵੋਟਾਂ ਵਾਲੀ ਆ, ਆ ਲੋਕਾਂ ਦੇ ਲਾਉਂਦੀ ਲਾਉਂਦੀ ਸਾਰੇ ਹੱਥ ਲਪੇਟ ਲਏ ਆਪਦੇ। ਚੰਗਾ ਹੀ ਹੋਇਆ ਜਿਹੜੇ ਹੱਥ ਲਿਬੜ ਗਏ ਤੇਰੇ। ਆਪਦੀ ਵੋਟ ਪਾ ਲਈ ਸੀ ਕਿ ਤੇਰੀ ਨਿਸ਼ਾਨੀ ਵੇਖ ਕੇ ਪਾਉਣ ਨਹੀਂ ਦਿੱਤੀ ਉਹਨਾਂ ਨੇ?
ਉਹ ਨਿਸ਼ਾਨੀ ਤਾਂ ਰਹਿ ਵੀ ਗਈ, ਉਹ ਤਾਂ ਮੈਂ ਆਪੇ ਲਾਈ ਸੀ ਆਪਦੀ ਨਿਸ਼ਾਨੀ, ਬੜੀ ਸੋਹਣੀ ਲਾਈ ਮੈਂ ਆਪਦੀ, ਸੋਹਣੀ ਸੋਹਣੀ ਕਰਕੇ।
ਵੋਟ ਕਿਹਨੂੰ ਪਾਈ ਫਿਰ, ਦੱਸ ਫਿਰ ਚੱਲ।
ਆਈ ਨਹੀਂ ਦੱਸੀ ਦਾ ਹੁੰਦਾ।
ਲੈ, ਇਹ ਟੀਚਰ ਮਹਿਕਮਾ, ਇਹ ਇਹਨਾਂ ਦੇ ਦਿਲ ਦਾ ਭੇਦ ਨਹੀਂ ਦਿੰਦੇ, ਆਪਾਂ ਹਰੇਕ ਗੱਲ ਦੱਸ ਦਿੰਦੇ ਆ।
ਆਈ ਨਹੀਂ ਦੱਸੀ ਦਾ ਹੁੰਦਾ।
ਹਨਾ,
ਜਿਹੜਾ ਜਿੱਤ ਗਿਆ ਉਸੇ ਨੂੰ ਪਾਈ ਹੋਈ।
ਠੀਕ ਆ, ਚਲੋ ਆ ਫਿਰ ਚੱਲਦੇ ਆ ਆਪਾਂ, ਦੂਸਰੇ ਨੂੰ ਵੀ ਲੈ ਲਈਏ ਨਾਲ, ਛੋਟੀ ਭੈਣ ਨੂੰ ਵੀ ਲੈ ਲਈਏ, ਫਿਰ ਤਿੰਨੇ ਭੈਣ ਭਰਾ ਇਕੱਠੇ ਹੋ ਕੇ ਫਿਰ ਆਪਾਂ ਇਕੱਠੇ ਲੈਨੇ ਆ ਸ਼ਾਟ ਉਦੋਂ ਅਗਲਾ। ਠੀਕ। ਮਿੱਤਰੋ, ਬੱਚਾ ਪਾਰਟੀ ਦੂਸਰੀ ਵੀ ਆ ਗਈ ਆ। ਨਿੱਕੇ ਕਾਕੇ ਨੂੰ ਦੇਖੋ, ਪੰਜਾਬ ਸਿੰਘ। ਓ ਮਾਨਤ, ਓਏ ਮਾਨਤ।
ਮਾਨਤ ਮਾਮਾ।
ਇਹ ਛੋਟੀ ਭੈਣ ਕਿਵੇਂ ਆ? ਸੈੱਟ ਆ? ਦੀਂਹਦਾ ਨਹੀਂ, ਹੱਥ ਹੀ ਹੱਥ ਦੀਂਹਦਾ ਮਾੜਾ ਜਿਹਾ। ਲਓ ਬਈ, ਅੱਜ ਤਿੰਨੇ ਭੈਣ ਭਰਾ ਹੋ ਗਏ ਇਕੱਠੇ ਤੇ ਨਾਲ ਨਿਆਣੇ ਆ। ਮੇਰਾ ਬਾਲ ਬੱਚਾ ਹਜੇ ਘਰੇ ਆ ਤੇ ਬਸ ਇਹ ਹੁਣ ਛੱਡਣੇ ਮੈਂ ਚਲੀ ਜਾ ਕੇ ਉੱਤੇ। ਇਹ ਵੇਖ ਘਰਮਾਰ ਪੈਂਦਾ ਉੱਤੇ, ਹਨਾ। ਓਏ ਮਾਨਤ, ਇਹ ਆ ਸਾਡਾ ਮਾਨਤ ਪੁੱਤ। ਆ ਹੈਗਾ ਸਾਡਾ ਜੈਸ਼ ਕਾਕਾ, ਇੱਧਰ ਹੈਗਾ ਪੰਜਾਬ ਸਿੰਘ ਤੇ ਉਧਰ ਘਰੇ ਹੈਗੀ ਆਪਣੀ ਐਸ਼ਰੀਤ ਕੌਰ ਸਿੱਧੂ। ਠੀਕ ਆ।
ਅਸੀਂ ਧਾਲੀਵਾਲ ਵੀ।
ਇੱਧਰ ਧਾਲੀਵਾਲ ਆ, ਇਹ ਦੋਨੇ ਫੈਮਲੀਆਂ ਧਾਲੀਵਾਲ ਆ।
ਧਾਲੀਵਾਲ ਆ।
ਇੱਧਰ ਸਿੱਧੂ ਆ। ਲਓ ਵੀ, ਬੱਚਾ ਪਾਰਟੀ ਨਿਕਲਦੀ ਆਉਂਦੀ ਗੱਡੀ ਚੋਂ।
ਉਂਗਲੀ ਤੇ ਛੱਡ ਮੇਰੀ, ਚੱਲ ਆ ਚੱਕਾਂ, ਆ ਚੱਕਾਂ।
ਵਿੱਚ ਛੈਂਕੀ, ਵਿੱਚ ਛੈਂਕੀ ਮਾਨਤ। ਹਾਂ, ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾਗਾ। ਐਸੇ ਲੱਭ ਲਿਆ। ਮਾਨਤ ਕਿੱਥੇ ਮਾਨਤ?
ਨਿੱਕਾ ਜਿਹਾ।
ਹੈਂ?
ਡੌਗੀ ਨਹੀਂ ਲੈਣਾ, ਚੱਲ ਅੰਦਰ। ਚੱਲ ਮੰਜੇ ਤੇ ਬਹਾ, ਉਹ ਤੋਂ ਡਰਦੀ ਹੈ ਛੇਤੀ।
ਹੁਣ ਲਾਉਣਾ ਆਪਾਂ ਚਰੀ ਨੂੰ ਪਾਣੀ। ਚੜ੍ਹੀ ਪਈ ਹੈ ਮੱਚੀ ਤੇ ਪਾਈਪ ਲਾਈਨ ਵਿਛਾ ਕੇ ਉੱਤੋਂ ਦੀ, ਅੱਗੋਂ ਤੇੜਾਂ ਕੰਨੀਆਂ ਪਾਟੀਆਂ ਪਈਆਂ। ਹੁਣ ਚਰੀ ਨੂੰ ਪਾਣੀ ਲਾ ਕੇ ਤਾਂ ਫਿਰ ਆਪਣਾ ਹੱਥ ਲਾਉਣ ਵਾਲੀ ਹੋ ਜੂਗੀ। ਬਹੁਤ ਬੁਰਾ ਹਾਲ ਹੋਇਆ ਪਿਆ ਚਰੀ ਦਾ ਪਾਣੀ ਵੱਲੋਂ। ਹੁਣ ਇੱਥੇ ਆਪਣਾ ਪਾਈਪ ਵਿਛਾਇਆ ਜਾਣਾ ਤੇ ਪਾਈਪ ਜਿਹਦੀ ਲਾਉਣਾ ਪਾਣੀ ਆਪਾਂ ਚਰੀ ਨੂੰ।
ਕਿਉਂਕਿ ਲਾਈਟ ਕਰਤੀ ਹੈ 4 ਘੰਟੇ, ਫਿਰ ਪਾਈਪ ਦੇ ਨਾਲ ਜਲਦੀ ਹੋ ਜਾਊਗਾ। ਕਿਉਂਕਿ ਲਾਈਟ ਦਾ ਹੁਣ ਵੋਟਾਂ ਵੀ ਤੁਹਾਨੂੰ ਪਤਾ ਲੰਘ ਗਈਆਂ ਤੇ ਲਾਈਟ ਨਾਲ ਹੀ ਵੋਟਾਂ ਲੰਘਣ ਤੋਂ ਬਾਅਦ ਮੈਸੇਜ ਆ ਗਿਆ ਕਿ 8 ਘੰਟੇ ਲਾਈਟ ਆਉਂਦੀ, ਹੁਣ ਨਾਲ ਹੀ ਮੈਸੇਜ ਆ ਗਿਆ ਕਿ 4 ਘੰਟੇ ਲਾਈਟ ਹੋ ਗਈ ਆ। ਠੀਕ ਆ, ਉਹ ਮੋਟਰ ਤੋਂ ਪਾਈਪ ਲਾ ਕੇ ਆਪਾਂ ਸਿੱਧਾ ਜੋੜ ਕੇ ਆਪਾਂ ਆਪਦੇ ਆ ਪੱਠਿਆਂ ਛੱਡ ਦਾਂਗੇ। ਇੱਕ ਨਾਗ ਨਾਲ ਧੰਨ ਧੰਨ ਹੋ ਜਾਣੀ 4 ਘੰਟੇ 'ਚ ਆਪਣੀ। ਲਓ, ਹਨੇਰਾ ਹੁੰਦਾ ਜਾਂ ਮਿੱਤਰੋ, ਹੁਣ ਆਪਾਂ ਪਾਈਪ ਵਿਛਾ ਲਈਏ। ਇੱਕ ਜੋੜ ਮੁੰਡਾ ਦੂਸਰਾ ਉਹ ਲਈ ਜਾਂਦਾ ਤੇ ਹੁਣ ਇੱਕ ਜੋੜ ਆਪਾਂ ਆਹ ਲਾਉਣਾ ਇੱਧਰੋਂ। ਲੈ ਬਈ ਕਰਾਂ। ਹਾਂ, ਹਨੇਰੀ ਦੂਜੀ ਵਾਰ ਫੇਰ ਆ ਗਈ ਹੈ ਚੜ੍ਹ ਕੇ। ਸਾਰਾ ਟੱਬਰ ਬਾਹਰ ਪਿਆ ਗਰਮੀ ਦਾ ਮਾਰਾ ਅੰਦਰੋਂ। ਬਾਹਰ ਹਨੇਰੀ ਨਹੀਂ ਪੈਣ ਦਿੰਦੀ, ਅੰਦਰ ਗਰਮੀ ਨਹੀਂ ਪੈਣ ਦਿੰਦੀ। ਹਾਂ, ਕੀ ਹੋਇਆ? ਇਹ ਕਾਹਤੋਂ ਰੋਈ ਜਾਂਦੀ ਆ?
ਹੈਲੋ।
ਐ ਕੀ ਹੋਇਆ? ਕਿਆ ਵਾ ਹਨੇਰੀ? ਐ ਹਨੇਰੀ ਆ ਗਈ। ਚੱਲ ਨਾ ਬਈ ਨਾ। ਬਸ ਬਸ, ਗਰਮੀ ਹੁੰਦੀ।
ਚੰਗਾ ਚੰਗਾ। ਹਾਂਜੀ।
ਇਹਨੂੰ ਵੀ ਫੜ ਲਓ ਨਿੱਕੇ ਕਾਕੇ ਨੂੰ। ਮਾਨਤ ਨੂੰ ਫੜ ਲਓ, ਇਹ ਨਾ ਉੱਡ ਜੇ ਆਪਣਾ ਕਾਕਾ।
ਜਵਾਕੋ, ਮੇਰੇ ਵੱਲ ਝਾਕੋ।
ਹਾਂਜੀ, ਸੁਬਾਹ ਹੋ ਗਈ ਹੈ ਜੀ ਤੇ ਕਬੂਤਰ ਛੱਡਤੇ ਆਪਣੇ ਤੇ ਬੱਚੇ ਬਹੁਤ ਜ਼ਿਆਦਾ ਨਿਕਲੇ ਇਸ ਵਾਰ ਕਬੂਤਰਾਂ ਦੇ। ਆ ਨਿੱਕੇ ਨਿੱਕੇ ਜਿਹੜੇ ਬੱਚੇ ਖਾ ਰਹੇ ਆ ਦਾਣੇ, 8-9 ਬੱਚੇ ਨੇ। ਤੈਨੂੰ ਮੈਂ ਖੁੱਡੇ ਦੀ ਝਾਕੀ ਦਵਾਉਣਾ। ਕਹਿੰਦੇ ਆ ਨਾ ਕਿ ਇਹ ਮਾੜੇ ਹੁੰਦੇ ਘਰੇ ਰੱਖੇ, ਵਾਧਾ ਕਰਨਾ ਚੰਗੀ ਗੱਲ ਆ, ਕੋਈ ਜਾਨਵਰ ਕੋਈ ਵਾਧਾ ਕਰਦਾ। ਆ ਦੇਖੋ, ਦੋ ਬੱਚੇ ਇੱਥੇ ਆ, ਇੱਕ ਬੱਚਾ ਆ ਬੈਠਾ, ਇਹਦੇ ਥੱਲੇ ਐਗ ਨੇ। ਠੀਕ ਆ, ਗਿਣੀ ਚੱਲੇ ਹੁਣ। ਠੀਕ ਆ, ਤਿੰਨ ਬੱਚੇ ਆ ਬੈਠੇ ਆ, ਇਹਦੇ ਥੱਲੇ ਵੀ ਆਂਡੇ ਆ ਤੇ ਦੋ ਬੱਚੇ ਇੱਥੇ ਨਾਲ ਬੈਠੇ ਆ। ਆਮ ਤੁਸੀਂ ਦੇਖਿਓ ਕਬੂਤਰ ਦੋ ਦੋ ਆਂਡੇ ਦਿੰਦੇ ਨੇ, ਆਪਣੇ ਤਿੰਨ ਤਿੰਨ ਚਾਰ ਚਾਰ ਆਂਡੇ ਦਿੰਦੇ ਨੇ ਕਬੂਤਰ। ਜੋੜਾ ਇੱਥੇ ਬੈਠਾ। ਹੁਣ ਤੁਹਾਨੂੰ ਦਿਖਾਉਣੇ ਆ ਇੱਧਰਲੀ ਕੰਨੀ, ਦੋ ਬੱਚੇ ਇੱਥੇ ਨੇ। ਠੀਕ ਆ, ਦੇਖੀ ਚੱਲਿਓ, ਦੋ ਬੱਚੇ ਆ ਨੇ, ਇੱਥੇ ਵੀ ਆਂਡੇ ਨੇ। ਇੱਕ ਬੱਚਾ ਇੱਥੇ ਆ। ਇੱਥੇ ਕੀ ਆ? ਇੱਥੇ ਵੀ ਆਂਡੇ ਹੀ ਆ। ਠੀਕ ਆ, ਇਹ ਥੱਲੇ ਨੂੰ ਤੁਰੇ ਚੱਲਦੇ ਆ। ਦੋ ਬੱਚੇ ਉਹ ਬੈਠੇ ਆ। ਠੀਕ ਆ, ਅਗਲੇ ਰੈਕਾਂ 'ਚ ਚੱਲਦੇ ਆ ਆਪਾਂ। ਇਹ ਵੀ ਖਾਲੀ ਆ, ਇਹ ਵੀ ਖਾਲੀ ਆ, ਆਹ ਲਾਈਨ ਖਾਲੀ ਆ। ਠੀਕ ਆ, ਦੋ ਬੱਚੇ ਇੱਥੇ ਨੇ,
ਠੀਕ ਆ, ਇੱਥੇ ਆਂਡਾ,
ਆ ਗਿਆ ਅੰਦਰ।
ਇੱਥੇ ਵੀ ਆਂਡੇ ਨੇ ਤੇ ਇੱਥੇ ਵੀ ਬੱਚੇ ਨੇ। ਦੇਖ ਕਿੰਨਾ ਨਿੱਕਾ ਬੱਚਾ, ਨਿੱਕਾ ਜਿਹਾ ਨਿਕਲਿਆ, ਇੱਕ ਆਂਡੇ ਚੋਂ ਨਿਕਲਿਆ, ਇੱਕ ਚੋਂ ਨਿਕਲਿਆ ਨਹੀਂ। ਠੀਕ ਆ, ਇੱਥੇ ਵੀ ਇੱਕ ਬੱਚਾ ਹੈ ਛੋਟਾ ਜਿਹਾ। ਠੀਕ ਆ, ਆਹ ਗੁੜ 'ਚ ਫੇਰ ਆਂਡੇ ਨੇ, ਆਹ ਵੀ ਬੱਚਾ ਬੈਠਾ ਹੋਇਆ, ਇਹਦੇ ਥੱਲੇ ਵੀ ਆਂਡੇ ਹੀ ਨੇ, ਇੱਕ ਬੱਚਾ ਨਿਕਲਿਆ ਹੋਇਆ। ਠੀਕ ਆ, ਤੇ ਇਹਦੇ ਥੱਲੇ ਵੀ ਆਂਡੇ ਨੇ, ਤਿੰਨ ਆਂਡੇ ਆ ਦੇਖੋ ਹਨਾ। ਤੇ ਇੱਧਰ ਮੈਂ ਦਿਖਾ ਚੁੱਕਿਆ ਪਹਿਲਾਂ, ਦੇਖੋ ਕਦੇ ਇੰਨਾ ਵਾਧਾ ਕੀਤਾ ਦੇਖਿਆ ਹੋਊਗਾ ਕਬੂਤਰਾਂ ਨੇ। ਠੀਕ ਹੈ ਜੀ, ਆਪਣੇ ਘਰੇ ਇੰਨੇ ਇੰਨੇ ਜ਼ਿਆਦੇ ਪਸ਼ੂ ਪੰਛੀ ਜਿਹੜੇ ਹੈਗੇ, ਜਾਨਵਰ ਜਿੰਨੇ ਹੈਗੇ, ਇੰਨਾ ਵਾਧਾ ਕਰਦੇ ਨੇ ਘਰੇ, ਤੇ ਉਹ ਕਿਤੇ ਨਾ ਕਿਤੇ ਆਪਣੇ ਲਾਈਫ ਦੇ ਉੱਤੇ ਵੀ ਇਫੈਕਟ ਕਰਦੇ ਨੇ, ਜਿੱਦਾਂ ਉਹ ਵੱਧਦੇ ਫੁੱਲਦੇ ਨੇ, ਕਿਉਂਕਿ ਆਪਾਂ ਇਹਨਾਂ ਦੀ ਕਮਾਈ ਨਹੀਂ ਖਾਂਦੇ। ਤੇ ਕਈਆਂ ਦੀ ਇਹ ਧਾਰਨਾ ਹੈਗੀ ਆ ਕਿ ਕਬੂਤਰ ਰੱਖਣੇ ਮਾੜੇ ਆ ਜਾਂ ਚੰਗੇ ਨਹੀਂ ਹੈਗੇ ਗੇ, ਉਜਾੜ ਭਾਲਦੇ ਨੇ। ਮੈਨੂੰ ਤਾਂ ਨਹੀਂ ਇਹ ਚੀਜ਼ ਲੱਗਦੀ ਗੀ। ਦੇਖੋ ਕਿੰਨਾ ਵਾਧਾ ਕੀਤਾ ਹੋਇਆ, ਢੇਰਾਂ ਦੇ ਢੇਰ ਲਾਏ ਹੋਏ ਆ ਬੱਚਿਆਂ ਦੇ। ਠੀਕ ਆ, ਤੇ ਬਹੁਤ ਮੇਰੇ ਤੋਂ ਕਬੂਤਰ ਮੰਗਦੇ ਆ, ਕਿਉਂਕਿ ਮੈਂ ਕਬੂਤਰ ਕਿਸੇ ਨੂੰ ਦੇਵਾਂ ਕੀ, ਉਹ ਕਿ ਮੈਨੂੰ ਖੁਦ ਨੂੰ ਨਹੀਂ ਪਤਾ ਲੱਗਦਾ ਕਿਹਦੇ ਬੱਚੇ ਆ, ਕਿਹਦੇ ਆਂਡੇ ਆ। ਤੇ ਜੇ ਇੱਕ ਇੱਕ ਕਬੂਤਰ ਗਲਤ ਦਿੱਤਾ ਗਿਆ ਕਿਸੇ ਨੂੰ ਤਾਂ ਬੱਚੇ ਮਰ ਜਾਣਗੇ ਹਨਾ। ਸੋ ਉਹ ਆਪਾਂ ਕੰਮ ਕਰਨਾ ਨਹੀਂ ਚਾਹੁੰਦੇ, ਇਸੇ ਕਰਕੇ ਮੈਂ ਸਾਰਿਆਂ ਨੂੰ ਜਵਾਬ ਹੀ ਦੇ ਦੇਣਾ ਵੀ ਕਬੂਤਰ ਨਾ ਮੇਰੇ ਤੋਂ ਮੰਗਿਆ ਕਰੋ। ਠੀਕ ਹੈ, ਹੋਰ ਕੋਈ ਕੰਮ ਆ ਤਾਂ ਜ਼ਰੂਰ ਦੱਸਿਓ, ਪਰ ਕਬੂਤਰ ਵਾਲੇ ਕੰਮ ਮਾਮਲੇ 'ਚ ਵੀ ਮੈਂ ਥੋੜ੍ਹਾ ਜਿਹਾ ਵੀ ਮੈਂ ਦੇ ਨਹੀਂ ਸਕਦਾ ਕਬੂਤਰ ਹਨਾ, ਕਿਉਂਕਿ ਬੱਚੇ ਬਹੁਤ ਜ਼ਿਆਦੇ ਆ, ਮੈਂ ਕਿਹਾ ਭਾਵ ਲੱਗਦਾ ਇਹ ਚੀਜ਼ ਦਾ ਹਨਾ। ਤੇ ਹਜੇ ਮੈਂ ਚੱਕਣੇ ਔਖੇ ਸੀਗੇ 10 ਬੱਚੇ ਵੱਡੇ ਵੱਡੇ, ਮੈਂ ਜਿਹੜੇ ਦਾਣੇ ਚੁੱਕਣ ਦੀ ਹੁਣ ਕੰਡੀਸ਼ਨ 'ਚ ਆ ਗਏ ਸੀ, ਉਹ ਬਾਹਰ ਛੱਡੇ ਹੋਏ ਆ। ਠੀਕ ਆ, ਉਹ ਮੈਂ ਤੁਹਾਨੂੰ ਦਿਖਾਉਣਾ ਨੇੜੇ ਜਾ ਕੇ। ਤੇ ਪੂਰੀ ਮਸਤੀ 'ਚ ਰਹਿੰਦੇ ਨੇ। ਆਪ ਜੋ ਕਿੰਨੇ ਤਾਂ ਰਖੜੀ ਬਣੇ ਨੇ ਮੇਰੇ ਖੁੱਡੇ ਦੇ ਵਿੱਚ। ਦੇਖੋ, 1 2 3 4 5, ਪੰਜ ਲਾਈਨਾਂ ਨੇ, ਪੰਜ ਹੀ ਉੱਪਰ ਆ, 5 10 15 20 25 30 35, 35 ਘਰ ਤਾਂ ਇਹਨਾਂ ਦੇ ਇਹ ਨੇ, ਤੇ ਬਾਕੀ ਜਿਹੜੇ ਇਹਨਾਂ ਨੇ ਬਾਹਰ ਪਾਏ ਹੋਏ ਆ, ਇੱਥੇ ਜ਼ਿਆਦਾ ਖੁਸ਼ ਰਹਿੰਦੇ ਨੇ। ਸ਼ਾਇਦ ਗਰਮੀ ਕਰਕੇ ਉਹ ਬੱਚੇ ਦੇ ਆਂਡੇ ਨਹੀਂ ਦੇਣਾ ਚਾਹੁੰਦੇ, ਤੇ ਅਲੱਗ ਉਹਨਾਂ ਨੇ ਕੱਢੇ ਹੋਏ ਆ ਬੱਚੇ ਸਾਰੇ। ਇੱਧਰ ਦੇਖੋ, ਆ ਸਾਰੇ ਦੋ ਤੋੜੇ ਰੱਖੇ ਹੋਏ ਨੇ, ਇੱਕ ਤੋੜਾ ਉਹ ਪਿਆ ਤੇ ਇੱਕ ਤੋੜਾ ਇਹ ਹੋਇਆ। ਠੀਕ ਆ, ਇਹ ਦੋਨੇ ਪਾਣੀ ਨਾਲ ਭਰੇ ਜਾਂਦੇ, ਕੂਰੇ ਕੁੱਜੇ ਜਿਹਨੂੰ ਕਹਿ ਦਿੰਦੇ ਆਪਾਂ, ਤੇ ਰੋਜ਼ ਪਾਣੀ ਨਾਲ ਭਰਦੇ, ਠੰਡੇ ਹੋਏ ਪਾਣੀ ਠੰਡਾ ਹੋ ਜਾਂਦਾ ਇਹਨਾਂ ਵਿੱਚ ਪੂਰਾ। ਫਿਰ ਠੰਡਾ ਪਾਣੀ ਪੀ ਕੇ ਇੰਜੋਏ ਕਰਦੇ ਨਾਲ ਲਿਬੜਦਾ ਨਹੀਂ ਪਾਣੀ, ਗੰਦਾ ਨਹੀਂ ਹੁੰਦਾ ਇਹਦੇ ਨਾਲ। ਠੀਕ ਆ, ਆਹ ਵੀ ਬੱਚਾ ਆਪਣਾ ਬਿਲਕੁਲ ਨਵਾਂ ਪਹਿਲੇ ਦਿਨ ਨਿਕਲਿਆ ਬਾਹਰ, ਜਿਹੜਾ ਪਾਣੀ 'ਚ ਵੜਿਆ ਬੈਠਾ। ਇਧਰ ਬਾਪੂ ਜੀ ਇਧਰ ਸਵੇਰੇ ਸਵੇਰੇ ਛੱਡਿਆ, ਦਾਣੇ ਪਾਈ ਜਾਂਦੇ ਕਬੂਤਰਾਂ ਨੂੰ।
ਫਿਰ ਗਾਵਾਂ ਬੈਠੀਆਂ ਪੱਖੇ ਥੱਲੇ। ਤੇ ਇੱਕ ਇੱਧਰ ਆਪਾਂ ਰਾਤ ਪੈਪ ਲਾਇਆ ਸੀਗਾ ਤੇ ਹਨੇਰੀ ਆ ਗਈ ਸੀ ਬਹੁਤ ਜ਼ਿਆਦੇ। ਲਾਈਟ ਆਉਣੀ ਸੀ 6 ਵਜੇ। ਰਾਤ ਸਾਰਾ ਹਨੇਰੀ ਨੇ ਪੈਪ ਪੂਪ ਉਡਾਤੇ ਸੀਗੇ। ਇੱਕ ਪੈਪ ਤਾਂ ਮੈਂ ਉਹ ਚੱਕ ਕੇ ਲੈ ਕੇ ਆਇਆ ਤੂੜੀ ਕੋਲੋਂ। ਸਵੇਰੇ 4 ਵਜੇ ਉੱਠ ਕੇ ਹਨੇਰੇ ਹਨੇਰੇ ਫਿਰ ਮੈਂ ਪੈਪ ਦੁਬਾਰਾ ਚੜਾਇਆ, ਕਿਉਂਕਿ ਹਨੇਰੀ ਨੇ ਹੌਲਾ ਸੀ, ਪੈਪ ਸਾਰਾ ਉਡਾਤਾ ਸੀਗਾ। ਤੇ ਅੱਜ ਹੁਣ ਪੱਠਿਆਂ ਨੂੰ ਪਾਣੀ ਲੱਗੀ ਜਾਂਦਾ ਆਪਣਿਆਂ ਨੂੰ, ਇਹਨੂੰ ਫੁੱਲ ਭਰ ਦੇਣਾ, ਇਹਨੂੰ ਮੱਚੇ ਪਏ ਸੀ ਪਾਣੀ ਵੱਲੋਂ। ਤੇ ਫਿਰ ਮਗਰ ਹੱਥ ਲਾਵਾਂਗੇ। ਤੇ ਗਾਂ ਨੂੰ ਆਪਾਂ ਹਜੇ ਤੂੜੀ ਪਾਉਣੀ। ਇੱਧਰ ਆ ਜਾ ਪੁੱਤ, ਸ਼ੈਂਕ ਨੂੰ ਵੀ ਮਿਲ ਲਓ ਪਹਿਲਾਂ। ਪਾਣੀ ਆ, ਤੂੰ ਰਹਿਣ ਦਿਆ ਕਰ ਹਰੇਕ ਚੀਜ਼ ਨੂੰ ਮੂਹਰੇ ਹੋ ਕੇ ਵੇਖਣ ਨੂੰ। ਚਰੀ ਆਪਣੀ ਇੱਧਰ ਬਹੁਤ ਵੱਡੀ ਹੋ ਗਈ ਆ। ਆਹ ਕੰਧ ਵਾਲੇ ਪਾਸੇ ਸਭ ਤੋਂ ਵੱਡੀ ਹੋਈ ਆ, ਆਹ ਹਜੇ ਛੋਟੀ ਆ। ਇਸ ਪਾਣੀ ਦੇ ਨਾਲ ਆਪਣਾ ਹੱਥ ਲਾਉਣ ਵਾਲਾ ਬਣ ਜਾਊਗਾ ਚਰੀ ਨੂੰ। ਫਿਰ ਪੱਠੇ ਸੁੱਕੀ ਤੂੜੀ ਲਾਉਣੀ ਬਹੁਤ ਔਖੀ ਆ। ਗਰਮੀ ਬਹੁਤ ਜ਼ਿਆਦਾ ਹੈ ਇਸ ਵਾਰ। ਤੇ ਜਿਹੜੀਆਂ ਆਪਣੀਆਂ ਵੇਲਾਂ ਸੀਗੀਆਂ ਕੱਦੂਆਂ ਵਾਲੀਆਂ, ਉਹ ਇੰਨੀ ਕੁ ਜ਼ਿਆਦਾ, ਕਰੇਲਿਆਂ ਦੀਆਂ, ਕੱਦੂਆਂ ਦੀਆਂ ਵੇਲਾਂ ਇੰਨੀ ਗਰਮੀ ਜ਼ਿਆਦਾ ਮੰਨ ਕੇ ਜਿੰਨਾ ਉਹਨਾਂ ਨੂੰ ਫਲ ਆਉਂਦਾ ਝੜੀ ਜਾਂਦਾ ਗਰਮੀ ਦੇ ਨਾਲ ਸਾਰੇ ਹੀ, ਤੇ ਬਹੁਤ ਬੁਰਾ ਹਾਲ ਹੋਇਆ ਪਿਆ। ਠੀਕ ਆ, ਬਹੁਤ ਜ਼ਿਆਦਾ ਗਰਮੀ ਪੈ ਰਹੀ ਆ। ਆ ਰਿਹਾ ਪਾਣੀ ਆਪਣੇ ਖੇਤ 'ਚ। ਪੱਠਿਆਂ ਨੂੰ ਤਾਂ ਅੱਜ ਲੱਗਣਾ ਘਿਓ ਵਾਂਗੂ, ਪੱਠਿਆਂ ਦੀ ਤਾਂ ਜਾਨ ਨਿਕਲੀ ਪਈ ਸੀ ਪਾਣੀ ਬਿਨਾਂ। ਹੁਣ ਵੇਖਿਓ ਦੋ ਤਿੰਨਾਂ ਦਿਨਾਂ 'ਚ ਹੀ ਆਪਣੇ ਪੱਠੇ ਪੂਰੇ ਹੋ ਜਾਣੇ, ਗੋਡੇ ਗੋਡੇ ਤਾਂ ਹੁਣ ਹੋਏ ਪਏ ਆ ਤੇ ਲੱਕ ਲੱਕ ਹੋ ਜਾਣੇ ਮਹਿੰਦੀ, ਕਿਉਂਕਿ ਗਰਮੀ ਬਹੁਤ ਜ਼ਿਆਦਾ ਆ। ਪੱਠੇ ਤੁਹਾਨੂੰ ਪਤਾ ਕਿ ਨਰਮ ਹੁੰਦਾ ਥੋੜ੍ਹਾ ਜਿਹਾ, ਇਹ ਚੀਜ਼ਾਂ ਸੋਹਲ ਹੁੰਦੀਆਂ ਨੇ, ਲਵੇ ਹੁੰਦੇ ਜਦੋਂ, ਤੇ ਧੁੱਪ ਫਿਰ ਇੱਕ ਗਰਮੀ ਬਹੁਤ ਜ਼ਿਆਦਾ ਆ, ਲੋ ਬਹੁਤ ਤੇਜ਼ ਵਗਦੀ ਆ। ਲਓ ਬਈ, ਸੰਯੁਕਤ ਪਰਿਵਾਰ, ਨਾਨਕੇ ਦੇ ਘਰੇ ਰੌਣਕਾਂ ਲੱਗੀਆਂ ਹੋਈਆਂ ਤੇ ਸਵੇਰ ਦਾ ਖਾਣਾ ਬਣ ਰਿਹਾ ਜੀ, ਖਾਣਾ ਖਾ ਰਹੇ ਆ ਬੱਚਾ ਪਾਰਟੀ। ਓਏ ਮਾਨਤ, ਇੱਧਰ ਪ੍ਰੀਤ ਨੇ ਰੱਖਿਆ ਮਿਰਚਾਂ ਵਾਲਾ ਕੌਲਾ ਕੋਲੇ ਸਿਰਹਾਣੇ। ਹੈਲੋ, ਹੈਲੋ।
ਪੰਜਾਬ ਉਧਰ ਨੂੰ ਉੱਡਦਾ ਲੰਘ ਜਾਂਦਾ।
ਇੱਕ ਬੰਦਾ ਘੱਟ ਹਜੇ, ਮੈਂ ਬਹਿਣਾ ਰੋਟੀ ਖਾਣ ਨਾਲ, ਹਨਾ।
ਕੀ ਹੈ?
ਹਾਂ, ਹਾਂ।